ਕੰਚਨ ਦੀਦੀ, ਕੀ ਤੁਹਾਡੇ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਪੈਸੇ ਤੁਹਾਡੇ ਖਾਤੇ ਵਿੱਚ ਆ ਗਏ ਨੇ?
ਹਾਂ ਦੀਦੀ, ਮੇਰੇ ਖਾਤੇ ਵਿੱਚ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਪੈਸੇ ਆ ਗਏ ਨੇ।
ਪਰ ਮੇਰੇ ਖਾਤੇ ਵਿੱਚ ਤਾਂ ਨਹੀਂ ਆਏ।
ਤੁਹਾਡਾ K Y C ਹੋਇਆ ਹੈ ਜਾਂ ਨਹੀਂ?
K Y C? ਇਹ ਕਿਵੇਂ ਹੁੰਦੀ ਤੇ ਕਿੱਥੋਂ ਹੁੰਦੀ?
ਦੀਦੀ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ, ਇਹ ਤੁਹਾਡੇ ਮੋਬਾਈਲ ਵਿੱਚ ਹੀ ਹੋ ਜਾਏਗੀ। ਆਓ ਦੱਸਦੀ ਹਾਂ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਅਧੀਨ ਰਜਿਸਟਰਡ ਕਿਸਾਨਾਂ ਨੂੰ e-K Y C ਕਰਵਾਉਣਾ ਜ਼ਰੂਰੀ ਹੈ। ਜੇ ਤੁਸੀਂ ਇਸ ਨੂੰ ਨਹੀਂ ਕੀਤਾ ਹੈ, ਤਾਂ ਦਿੱਤੇ ਗਏ ਵਿਕਲਪਾਂ ਨੂੰ ਵਰਤ ਕੇ e-K Y C ਕਰਵਾ ਕੇ ਯੋਜਨਾ ਦਾ ਲਾਭ ਉਠਾ ਸਕਦੇ ਹੋ। ਪਹਿਲਾ ਚਰਨ, ਪੀਐਮ ਕਿਸਾਨ ਦੀ ਅਧਿਕਾਰਤ ਵੈਬਸਾਈਟ W W W dot P M Kisan dot G O V dot in ਤੇ ਜਾਓ। ਦੂਸਰਾ ਚਰਨ, ਸੱਜੇ ਪਾਸੇ ਦਿੱਤੇ ਗਏ e-K Y C ਦੇ ਆਪਸ਼ਨ ਉੱਤੇ ਕਲਿੱਕ ਕਰੋ। ਤੀਸਰਾ ਚਰਨ, ਆਧਾਰ ਕਾਰਡ ਨੰਬਰ ਅਤੇ ਕੈਪਚਾ ਕੋਡ ਦਰਜ ਕਰਨ ਤੋਂ ਬਾਅਦ ਸਰਚ ਉੱਤੇ ਕਲਿੱਕ ਕਰੋ। ਚੌਥਾ ਚਰਨ, ਆਧਾਰ ਕਾਰਡ ਨਾਲ ਜੁੜਿਆ ਮੋਬਾਈਲ ਨੰਬਰ ਦਰਜ ਕਰਕੇ ਅਤੇ ਗੈਟ O T P ਦੀ ਆਪਸ਼ਨ ਤੇ ਕਲਿੱਕ ਕਰੋ। ਪੰਜਵਾਂ ਚਰਨ, O T P ਭਰ ਕੇ ਸਬਮਿਟ ਕਰੋ। ਛੇਵਾਂ ਚਰਨ, e-K Y C ਦੀ ਪ੍ਰਕਿਰਿਆ ਸਫਲ ਹੋਣ ਦੀ ਜਾਣਕਾਰੀ ਈਮੇਲ ਜਾਂ S M S ਦੇ ਮਾਧਿਅਮ ਨਾਲ ਪ੍ਰਾਪਤ ਹੋਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਰਿਲਾਇੰਸ ਫਾਊਂਡੇਸ਼ਨ ਦੇ ਟੋਲ ਫ੍ਰੀ ਹੈਲਪਲਾਈਨ ਨੰਬਰ ਇੱਕ ਅੱਠ ਸਿਫਰ ਸਿਫਰ ਚਾਰ ਇੱਕ ਨੌਂ ਅੱਠ ਅੱਠ ਸਿਫਰ ਸਿਫਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।